ਅੱਜ ਰੇਡ ਮਾਰੀ ਹੈ।
ਅਸੀਂ ਅੱਜ ਇੱਥੇ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਹੋਈ ਆ ਤੇ ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੀ ਅਗਵਾਈ ਵਿੱਚ ਅਸੀਂ ਇੱਥੇ ਰੇਡ ਕਰਕੇ ਜਿੰਨੇ ਵੀ ਮਾੜੇ ਅਨਸਰ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਤੇ ਇਸ ਤੋਂ ਪਹਿਲਾਂ ਵੀ ਅੱਜ ਸਵੇਰ ਵੀ ਮਤਲਬ ਇਹ ਆਪਣੇ ਐਸਐਚਓ ਸਾਹਿਬ ਨੇ ਬੰਦੇ ਕੁਝ ਅਰੈਸਟ ਕੀਤੇ ਆ, ਉਹਨਾਂ ਤੇ ਵੀ ਐਫਆਈਆਰ ਦਰਜ ਕੀਤੀ ਗਈ।
ਇਹ ਸਾਡੇ ਦੇਖਦੇ ਦੇਖਦੇ ਲੋਕ ਇੱਥੇ ਮੋਟਰਸਾਈਕਲ ਲੈ ਕੇ ਭੱਜ ਭੱਜ ਗਏ। ਸਾਡੇ ਸਾਹਮਣੇ ਹੀ ਭੱਜੇ ਆ, ਕਾਫੀ ਲੋਕ ਭੱਜ ਗਏ ਇੱਥੋਂ।
ਵੇਖੋ, ਜਿਹੜੇ ਮਾੜੇ ਅਨਸਰ ਆ, ਜਦੋਂ ਮਾੜਾ ਮੋਟਾ ਉਹਨਾਂ ਨੂੰ ਆਈਡੀਆ ਹੋ ਜਾਂਦਾ, ਉਹ ਭੱਜਦੇ ਤਾਂ ਹੈਗੇ ਹੀ ਆ, ਪਰ ਅਸੀਂ ਆਪਣੀ ਪੂਰੀ ਫੋਰਸ ਲਾ ਕੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਓਕੇ। ਅੱਜ ਰੇਡ ਮਾਰੀ ਹੈ।
ਅਸੀਂ ਅੱਜ ਇੱਥੇ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਹੋਈ ਆ ਤੇ ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੀ ਅਗਵਾਈ ਵਿੱਚ ਅਸੀਂ ਇੱਥੇ ਰੇਡ ਕਰਕੇ ਜਿੰਨੇ ਵੀ ਮਾੜੇ ਅਨਸਰ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਤੇ ਇਸ ਤੋਂ ਪਹਿਲਾਂ ਵੀ ਅੱਜ ਸਵੇਰ ਵੀ ਮਤਲਬ ਇਹ ਆਪਣੇ ਐਸਐਚਓ ਸਾਹਿਬ ਨੇ ਬੰਦੇ ਕੁਝ ਅਰੈਸਟ ਕੀਤੇ ਆ, ਉਹਨਾਂ ਤੇ ਵੀ ਐਫਆਈਆਰ ਦਰਜ ਕੀਤੀ ਗਈ।
ਇਹ ਸਾਡੇ ਦੇਖਦੇ ਦੇਖਦੇ ਲੋਕ ਇੱਥੇ ਮੋਟਰਸਾਈਕਲ ਲੈ ਕੇ ਭੱਜ ਭੱਜ ਗਏ। ਸਾਡੇ ਸਾਹਮਣੇ ਹੀ ਭੱਜੇ ਆ, ਕਾਫੀ।